ਅੱਜ ਪੰਜਾਬ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੜ੍ਹਾਂ ਕਾਰਨ ਜਿਹੜੇ ਵਿਅਕਤੀ ਪ੍ਰਭਾਵਿਤ ਹੋਏ ਸੀ ਜਾਂ ਫਸਲਾਂ ਤਬਾਹ ਹੋਈਆਂ ਸੀ, ਕਿਸਾਨ ਦੀ ਜਾਂ ਮਜ਼ਦੂਰ ਦੇ ਘਰ ਢਹਿ ਸੀ, ਉਹਨਾਂ ਨੂੰ ਮੁਆਵਜ਼ਾ ਵੰਡਣ ਦੀ ਸ਼ੁਰੂਆਤ ਜਿਹੜੀ ਆ 2 ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਜਨਾਲੇ ਤੋਂ ਕੀਤੀ ਸੀ। ਅੱਜ ਪੂਰੇ ਜ਼ਿਲ੍ਹਿਆਂ ਦੇ ਅੰਦਰ, ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਅੰਦਰ, ਹੈੱਡਕੁਆਟਰਾਂ ਦੇ ਅੰਦਰ, ਤਹਿਸੀਲਾਂ ਦੇ ਅੰਦਰ ਮੁਆਵਜ਼ਾ ਵੰਡਣ ਦੀ ਰਸਮੀ ਤੌਰ ਤੇ ਜਿਹੜੀ ਸ਼ੁਰੂਆਤ ਹੋਈ ਆ। ਅੱਜ ਧੂਰੀ ਦੇ ਅੰਦਰ ਸ਼ੁਰੂਆਤ ਹੋਈ ਆ। ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਚੈੱਕ ਵੰਡੇ ਗਏ ਨੇਗੇ। ਟੋਟਲ ਰਾਸ਼ੀ ਜਿਹੜੀ ਆ, ਜੇ ਮੈਂ ਸੰਗਰੂਰ ਜ਼ਿਲ੍ਹੇ ਦੀ ਗੱਲ ਕਰਾਂ ਤਾਂ 3.5 ਕਰੋੜ ਰੁਪਇਆ ਸੰਗਰੂਰ ਦੀ ਅੱਜ ਪਹਿਲੀ ਕਿਸ਼ਤ ਜਾਰੀ ਹੋਈ ਆ। ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੀ ਆ ਰਾਸ਼ੀ ਜਾਰੀ ਹੋਊਗੀ। ਟੋਟਲ ਪੰਜਾਬ ਦੇ ਅੰਦਰ 209 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਅਸੀਂ ਖਜ਼ਾਨੇ 'ਚੋਂ ਜਾਰੀ ਕੀਤੀ ਆ। ਸੋ ਹਰ ਇੱਕ ਉਸ ਪੀੜਤ ਨੂੰ ਜਿਹੜਾ ਹੜ੍ਹਾਂ ਕਾਰਨ ਜਿਹਦਾ ਨੁਕਸਾਨ ਹੋਇਆ ਕਿਸੇ ਨਾ ਕਾਰਨ, ਚਾਹੇ ਉਹਦਾ ਘਰ ਢਹਿ ਗਿਆ, ਚਾਹੇ ਫਸਲ ਤਬਾਹ ਹੋ ਗਈ, ਚਾਹੇ ਸਿਲਟਿੰਗ ਆ ਗਈ ਉਹਦੇ ਖੇਤ ਦੇ ਅੰਦਰ, ਉਹ ਸਾਰੇ ਦਾ ਮੁਆਵਜ਼ਾ ਜਿਹੜਾ ਦੇਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ ਸੀ। ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਵੀ ਅਨਾਉਂਸ ਕੀਤਾ ਸੀਗਾ ਕਿ ਬਿਲਕੁਲ ਮੁਆਵਜ਼ਾ 30 ਦਿਨਾਂ 'ਚ ਮਿਲਣਾ ਸ਼ੁਰੂ ਹੋ ਜਾਊਗਾ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਆਪਣੀ ਕਹਿਣੀ ਤੇ ਕਥਨੀ ਦੇ ਬੜੇ ਪੱਕੇ ਨੇਗੇ, ਉਹਨਾਂ ਨੇ ਸ਼ੁਰੂਆਤ ਕੀਤੀ ਆ। ਸੋ ਮੈਂ ਸਮਝਦਾ ਇਹ ਬਹੁਤ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਲਈ, ਪੰਜਾਬੀਆਂ ਲਈ ਦਿਲ ਖੋਲ੍ਹ ਕੇ ਕੰਮ ਕੀਤਾ ਗਾ, ਅੱਜ ਵੀ ਕਰ ਰਹੇ ਨੇਗੇ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੂੰਗਾ ਔਰ ਧੂਰੀ ਦੇ ਸਾਰੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਹੜੇ ਅੱਜ ਵੱਡੀ ਗਿਣਤੀ 'ਚ ਪਹੁੰਚੇ ਔਰ ਇਸ ਅੱਜ ਚੈੱਕ ਵੰਡਣ ਸਮਾਰੋਹ ਦੀ ਜਿਹੜੀ ਆ ਉਹਨਾਂ ਦੇ ਅੰਦਰ ਸ਼ਮੂਲੀਅਤ।
ਠੀਕ ਹੈ ਜੀ। ਠੀਕ ਹੈ ਜੀ।
ਅਵਤਾਰ ਸਿੰਘ ਜੀ, ਆ ਜਾਓ।
ਸ਼ਮਸ਼ੇਰ ਸਿੰਘ।
ਸਰ, ਇੱਕ ਮਿੰਟ ਜੀ, ਇੱਕ ਮਿੰਟ ਸਰ, ਹੱਥ ਲਗਾਇਓ।